ਇੱਕ ਗੱਲ ਯਾਦ ਰੱਖਿਓ, ਭੁਗਤਣੀ ਪੈਣੀ ਹੈ। ਹਾਂ, ਭੁਗਤਣੀ ਪੈਣੀ ਹੈ।
ਪੋਸਟਮਾਰਟਮ ਤੇ ਉਹਨੇ ਹੀ ਕਿਹਾ ਨਾ ਕਰਾਓ। ਛੱਡੋ ਭਾਈ, ਮੈਂ ਤੁਹਾਨੂੰ ਤੇ ਮੈਂ ਕੁਛ ਕਹਿੰਦੀ ਨਹੀਂ ਪਈ। ਉਹ ਕਿੰਨੀ ਬੇਸ਼ਰਮ ਆ, ਪਿੱਛੇ ਬੈਠੀ ਬੋਲੀ ਜਾਂਦੀ, ਮੈਂ ਤਾਂ ਅੱਗੇ ਆ ਕੇ ਹੱਥ ਤੇ ਲਾਉਣ ਨਹੀਂ ਡਈ ਉਹਨੂੰ ਤੇ ਪੋਸਟਮਾਰਟਮ ਕਰਾਉਣਾ ਇਹਨੇ। ਕੁਛ ਨਹੀਂ, ਸਿਰਫ ਬੇਸ਼ਰਮੀ ਦਾ ਇੱਕ ਹੱਦ ਕੀਤੀ ਪਈ ਆ। ਉਹਨੇ ਟਾਈਮ ਕਢਾਉਣਾ ਹੀ ਟਾਈਮ ਉਹ।
ਅਸੀਂ ਹੁਣ ਤੁਸੀਂ ਆਪਾਂ
ਜਿਹੜੀ ਗੱਲ ਕਹੀ ਆ, ਉਹ
ਬੇਸ਼ਰਮ ਆ ਪਿੱਛੇ, ਉਹਨੇ ਕਿਹਾ ਤੇਰਾ ਘਰ ਵਾਲਾ ਸੀ ਨਾ, ਉਹਨੇ ਕਿਹਾ ਆ ਫਿਰ ਹੱਥ ਲਾ, ਮੈਂ ਕਿਉਂ ਨਹੀਂ ਕਰਦੀ?
ਨਹੀਂ ਲਾਉਣਾ, ਨਹੀਂ ਲਾਉਣਾ।
ਉਹਨੇ ਜੀਂਦੇ ਜੀ ਨਹੀਂ ਹੱਥ ਲਾਉਣ ਦਿੱਤਾ ਕਦੀ ਇਹਨੂੰ।
ਨਹੀਂ ਭਾਈ, ਲਵਾਉਣਾ, ਚੁੱਪ।
ਕਰਨਾ ਆਪਣੇ ਹੱਥੀਂ ਕਰਨਾ ਸਾਰਾ।
ਨਹੀਂ ਭਾਈ, ਨਹੀਂ।
ਉਹ ਹੱਥ ਨਹੀਂ ਲਾ
ਇਹ ਹਸਬੈਂਡ ਦਾ ਹਾਲ ਹੋ ਰਿਹਾ। ਕਾਹਦਾ ਹਸਬੈਂਡ ਹੈ? ਵੱਡਾ ਮੁੰਡਾ ਆਏਗਾ, ਉਹ ਚਿਤਾ ਸਾੜੇਗਾ, ਹੋਰ ਕੋਈ ਨਹੀਂ ਹੱਥ ਲਾ ਸਕਦਾ। ਬਾਕੀ 100 200 ਬੰਦਾ ਪਾਗਲ ਹੈ।
ਛੋਟਾ ਮਤਰਾਇਆ ਹੋਣਾ।
ਛੋਟਾ ਵੀ ਨਹੀਂ ਲਾ ਸਕਦਾ, ਛੋਟਾ ਇੱਥੇ ਬੈਠਾ ਹੈ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਰ, ਹੁਣ ਤੁਸੀਂ ਦੱਸੋ ਕਿ ਕੀ ਮਤਲਬ, ਕਿਉਂਕਿ
ਇਹ ਮੈਡਮ ਜੀ, ਮਸਲਾ ਆਹੀ ਜੀ, ਬਾਪੂ ਜੀ ਦੀ ਡੈਥ ਹੋਈ ਅੱਜ। ਠੀਕ ਹੈ ਜੀ। ਇਹ ਦੋ ਪਰਿਵਾਰ ਨੇ, ਇਹ ਬਲੇਮ ਕਹਿੰਦੇ ਜੀ ਸਾਡਾ ਬਾਪ ਆ, ਉਹ ਕਹਿੰਦੇ ਸਾਡਾ ਬਾਪ ਆ। ਉਹ ਮਤਲਬ 20 22 ਸਾਲਾਂ ਬਾਅਦ ਕਹਿੰਦੇ ਵੀ ਉਹ ਬਾਅਦ ਚ ਹੁਣ ਆਈ ਆ ਵੀ ਆਂਦੀ ਵੀ ਮੇਰਾ ਘਰ ਵਾਲਾ ਵਾ, ਮੇਰੇ ਬੱਚਿਆਂ ਦੇ ਵੀ ਸਾਡਾ ਪਿਓ ਵਾ। ਉਹਨਾਂ ਸੰਸਕਾਰ ਰੋਕ ਦਿੱਤਾ। ਉਹਨੂੰ ਕਹਿੰਦੇ ਆ ਜੀ ਇਹਨਾਂ ਨੇ ਕੁਝ ਦੇ ਕੇ ਮਾਰਿਆ, ਉਹਦਾ ਵੀ ਪੋਸਟਮਾਰਟਮ ਕਰਾਉਣ ਲੱਗੇ ਹੁਣ ਡੈੱਡ ਬੋਡੀ ਖੜ ਕੇ।
ਮਤਲਬ ਕਿ ਜਿਹੜੀ ਇਹ ਚਿਤਾ ਲਗਾਈ ਗਈ ਸੀ, ਉਹਨਾਂ ਨੂੰ ਜਿਹੜਾ ਦੁਬਾਰਾ ਤੋਂ ਸਜਾਇਆ ਜਾਏਗਾ ਤੇ ਫਿਰ ਹੁਣ ਪੋਸਟਮਾਰਟਮ ਕੀਤਾ ਜਾਏਗਾ ਬੋਡੀ ਦਾ?
ਹਾਂਜੀ, ਅੱਜ ਕੱਲ੍ਹ ਕਰਾ ਕੇ ਪੋਸਟਮਾਰਟਮ, ਫਿਰ ਇਹਦਾ ਸੰਸਕਾਰ ਹੋਊਗਾ। ਫਿਰ ਜਿਹੜੀ
ਕਰਕੇ ਇਹਨਾਂ ਨੇ 174 ਦੀ ਕਾਰਵਾਈ ਕਰਾਉਣੀ।
74 ਦੀ ਕਾਰਵਾਈ ਹੋਊਗੀ।
ਜਿਹੜੀ ਆ ਬੋਡੀ ਸਾਨੂੰ ਕੱਲ੍ਹ ਦਿੱਤੀ ਜਾਊਗੀ। ਪੁਲਿਸ ਵਿਭਾਗ ਜਿਹੜਾ ਬੋਡੀ ਸਾਨੂੰ ਦਊਗਾ 174 ਦੀ ਕਾਰਵਾਈ ਕਰਕੇ। ਉਹ ਅਸੀਂ ਆਪ ਲੈ ਕੇ ਚੱਲੇ ਬੋਡੀ ਇਹਨਾਂ ਦੇ ਨਾਲ ਜਾ ਕੇ ਹਸਪੀਟਲ, ਉੱਥੇ ਕਰਾ ਦੇਣੀ ਜਮ੍ਹਾਂ। ਸਵੇਰੇ 174 ਦੀ ਹੁਣ ਕਾਰਵਾਈ ਇਹਨਾਂ ਕਰਨੀ ਆ, ਅਸੀਂ ਉਹਦੀ ਰਿਪੋਰਟ ਅਸੀਂ ਦੇਣੀ ਆ, ਉਹ ਸਾਨੂੰ ਬੋਡੀ ਕੱਲ੍ਹ ਦੇਣਗੇ।
ਠੀਕ।
ਹਾਂਜੀ, ਇਹ ਵਾਅਦਾ ਕੀਤਾ ਭਾਈ ਸਾਹਿਬ ਨੇ।
ਸਰ, ਮਤਲਬ ਹੁਣ ਕੱਲ੍ਹ ਜਿਹੜੀ ਇਹ ਬੋਡੀ ਪਰਿਵਾਰ ਨੂੰ ਸੌਂਪੀ ਜਾਏਗੀ?
ਹਾਂਜੀ, ਪਰਿਵਾਰ ਨੂੰ ਸੌਂਪੀ ਜਾਏਗੀ ਜੀ, ਬਾਅਦ ਪੋਸਟਮਾਰਟਮ।
ਪੋਸਟਮਾਰਟਮ ਤੋਂ ਬਾਅਦ।
ਪੋਸਟਮਾਰਟਮ ਤੋਂ ਬਾਅਦ।
ਫੱਟਾ ਕਿੱਥੇ?
ਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਭਜਨ ਸਿੰਘ, ਸਨ ਆਫ ਜਗਦੀਸ਼ ਰਾਏ ਧਵਨ।
ਤੇ ਕੀ ਗੱਲ ਹੋਈ ਹੈ?
ਗੱਲ ਇਹ ਹੋਈ ਹੈ ਕਿ ਸਾਡੇ ਫਾਦਰ ਦਾ ਸਾਨੂੰ ਅੱਜ ਸਵੇਰੇ ਪਤਾ ਲੱਗਾ ਕਿਸੇ ਕੋਲੋਂ ਕਿ ਉਹਨਾਂ ਦੀ ਡੈਥ ਹੋ ਗਈ ਹੈ ਤੇ ਅਸੀਂ ਇਨ ਦਾ ਮੀਨ ਟਾਈਮ ਉੱਥੋਂ ਫਿਰ ਆਏ ਆ ਇੱਥੇ ਇਹਨਾਂ ਨੂੰ ਕਹਿਣ, ਕਿਉਂਕਿ ਮੇਰਾ ਵੱਡਾ ਬ੍ਰਦਰ ਜਿਹੜਾ ਬਾਹਰ ਇੰਗਲੈਂਡ ਹੈ, ਫਾਦਰ ਸਾਹਿਬ ਦਾ ਸਾਡੇ ਨਾਲ ਬਹੁਤ ਪਿਆਰ ਸੀ ਉਹਨਾਂ ਦਾ ਬੜਾ। ਤੇ ਇਹਨਾਂ ਨੂੰ ਆ ਕੇ ਅਸੀਂ ਕਿਹਾ ਕਿ ਤੁਸੀਂ ਥੋੜ੍ਹੇ ਦਿਨ ਆਪਾਂ ਇਹ ਰੋਕ ਲਈਏ ਸੰਸਕਾਰ, ਉਹ ਆਂਦੇ ਵੱਡੇ ਭਾਈ ਤੇ ਉਦੋਂ ਕਰਦੇ ਆ।
ਕਿਹਨਾਂ ਨੂੰ ਕਿਹਾ ਵਾ?
ਵੱਡੇ ਬ੍ਰਦਰ ਤਪਿੰਦਰ ਸਿੰਘ, ਉਹਨਾਂ ਨੂੰ ਇਹਨਾਂ ਨਾਲ ਆ ਕੇ ਗੱਲ ਕੀਤੀ ਨਾ ਅਸੀਂ ਕਿ ਰੋਕੀਏ, ਇਹ ਸਾਡੇ ਕੋਲ ਹੱਥੀਂ ਪਏ ਆ, ਅਸੀਂ ਨਹੀਂ ਰੋਕਣਾ। ਪਤਾ ਨਹੀਂ ਇਹਨਾਂ ਨੂੰ ਕੀ ਕਾਹਲੀ ਆ।
ਹੱਥੀਂ ਕੌਣ ਪਿਆ ਵਾ?
ਇਹ ਸਾਰੇ ਹੀ ਜਿੰਨੇ ਬੰਦੇ, ਅੰਕੁਰ ਸ਼ਰਮਾ ਹੋ ਗਿਆ, ਇੱਧਰੋਂ ਆਪਣਾ ਰਜੇਸ਼ ਧਵਨ ਹੋ ਗਿਆ, ਆਪਣਾ ਇਹ ਸਾਡੇ ਚਾਚੇ ਤਾਇਆਂ ਦੇ ਮੁੰਡੇ ਆ।
ਕੀ ਕਾਰਨ?
ਤੁਸੀਂ ਉਹ ਸੁਣਿਆ ਹੋਣਾ ਕਿ ਪਿਛਲੇ ਕਾਫੀ ਦਿਨਾਂ ਤੋਂ ਰੋਜ਼ ਅਖਬਾਰ 'ਚ ਖਬਰ ਆ ਰਹੀ ਜਾਲੀ ਰਜਿਸਟਰੀਆਂ ਦੀ। ਉਹ ਮੇਰੇ ਨਾਂ ਤੇ ਸੀ ਰਜਿਸਟਰੀਆਂ ਤੇ ਮੇਰੇ ਫਾਦਰ ਦੇ ਨਾਂ ਤੇ ਸੀਗੀਆਂ। ਉਹ ਸਾਡੇ ਇਹਨਾਂ ਭਰਾਵਾਂ ਨੇ ਜਿਹੜੇ ਨੇ, ਇਹਨਾਂ ਨੇ ਨਕਲੀ ਜਾਲੀ ਜਗਦੀਸ਼ ਰਾਏ ਖੜਾ ਕਰਕੇ ਉਹ ਰਜਿਸਟਰੀਆਂ ਕਰਾ ਲਈਆਂ ਸੀਗੀਆਂ। ਹੁਣ ਸਾਡੇ ਬਿਆਨ ਚੱਲਦੇ ਪਏ ਐਸਡੀਐਮ ਸਾਹਿਬ ਕੋਲ, ਮੇਰੇ 12 ਪੇਜਾਂ ਦਾ ਬਿਆਨ ਜਮ੍ਹਾਂ ਹੋਇਆ, ਮੇਰੇ ਫਾਦਰ ਦਾ ਵੀ ਹੋਇਆ ਉਸ ਤੋਂ ਪਹਿਲਾਂ। ਤੇ ਇਹਨਾਂ ਨੇ ਪਤਾ ਨਹੀਂ ਕੀ ਇਹਨਾਂ ਦੇ ਮਨ 'ਚ, ਇਹਨਾਂ ਨੇ ਕੀ ਕੀਤਾ, ਉਹਨਾਂ ਦੀ ਕਿਸ ਤਰ੍ਹਾਂ ਡੈਥ ਹੋ ਗਈ, ਸਾਨੂੰ ਬਹੁਤ ਜ਼ਿਆਦਾ ਸ਼ੱਕ ਆ। ਅਸੀਂ ਇਹਨਾਂ ਨੂੰ ਕਹਿਣ ਡਏ ਹਾਂ ਕਿ ਅਸੀਂ ਹਜੇ ਨਹੀਂ ਉਹਨਾਂ ਦਾ ਸੰਸਕਾਰ ਹੋਣਾ, ਵੱਡੇ ਭਾਜੀ ਆਣਗੇ, ਉਹ ਸਾਰੀ ਗੱਲ ਕਰਨਗੇ, ਫੇਰ ਆਪਾਂ ਸੰਸਕਾਰ ਕਰਨਾ। ਪਰ ਇਹ ਕਾਹਲੇ ਕਾਹਲੇ ਪਏ ਨੇ, ਪਤਾ ਨਹੀਂ ਹੁਣੇ ਕਰਨਾ, ਹੁਣੇ ਕਰਨਾ, ਅਸੀਂ ਅੱਜ ਕਰਕੇ ਜਾਣਾ, ਅਸੀਂ ਰੁਕਣਾ ਨਹੀਂ, ਇੱਕ ਸੈਕਿੰਡ ਨਹੀਂ ਅਸੀਂ ਰੁਕਣਾ, ਅਸੀਂ ਕਿਸੇ ਦੀ ਵੇਟ ਨਹੀਂ ਕਰਨੀ, ਅੱਗੋਂ ਹੱਥੀਂ ਪੈਂਦੇ ਆ। ਤੇ ਉਥੋਂ ਮੈਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਰਜੇਸ਼ ਧਵਨ ਨੇ ਉੱਥੇ ਖਲੋ ਕੇ, ਪੁਲਿਸ ਵਾਲਿਆਂ ਸਾਹਮਣੇ ਹੀ, ਕਿ ਤੈਨੂੰ ਬਾਹਰ ਵੇਖਾਂ, ਤੈਨੂੰ ਮਾਰ ਦਿਆਂਗੇ, ਕਿਉਂਕਿ ਮੇਰੇ ਤਾਂ ਉੱਥੇ ਬਿਆਨ ਚੱਲਣ ਡਿਆ ਐਸਡੀਐਮ 2 ਕੋਲ, ਚਾਹਲ ਸਾਹਿਬ ਕੋਲ ਮੇਰੇ ਬਿਆਨ ਹੋ ਰਹੇ ਆ। ਮੈਂ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਹੋਈ ਹੈ, ਮੇਰੀ ਰੋਜ਼ ਅਖਬਾਰ 'ਚ ਖਬਰ ਆ ਰਹੀ ਆ। ਦੇਖੋ, ਆ ਪੁਲਿਸ ਪ੍ਰੋਟੈਕਸ਼ਨ ਦੀ ਆ, ਥੋੜੇ ਦਿਨ ਪਹਿਲਾਂ ਹੀ ਖਬਰ ਆਈ ਹੈ, ਮੈਂ ਉਹਨਾਂ ਕੋਲ ਮੰਗੀ ਆ। ਦੇਖੋ, ਪਹਿਲਾਂ ਮੇਰਾ ਆਧਾਰ ਕਾਰਡ ਆਹ ਦੇਖੋ, ਹਰਭਜਨ ਸਿੰਘ ਸਨ ਆਫ ਜਗਦੀਸ਼ ਰਾਏ ਧਵਨ। ਸਾਡੀਆਂ ਸੱਤ ਜਾਲੀ ਰਜਿਸਟਰੀਆਂ ਚੋਂ ਚਾਰ ਰਜਿਸਟਰੀਆਂ ਮੇਰਾ ਵੀ ਹਿੱਸਾ ਸੀਗਾ। ਮੈਂ ਇੱਕ ਮੁਖਤਿਆਰਨਾਮਾ ਡੈਡੀ ਨੂੰ ਦਿੱਤਾ, ਉਹ ਕੈਂਸਲ ਹੋਇਆ, ਉਹਨਾਂ ਨੇ ਦੁਬਾਰਾ ਯੂਜ਼ ਕੀਤਾ। ਇਹਨਾਂ ਦੇ ਉੱਤੇ ਹੁਣ ਪਰਚੇ ਹੋਣ ਵਾਲੇ, ਇਹਨਾਂ ਪਤਾ ਨਹੀਂ ਰਾਤੋਂ ਰਾਤ ਕੀ ਕੀਤਾ ਉਹਨਾਂ ਨਾਲ। ਉਹਨਾਂ ਦੇ ਡੈਡੀ ਦੇ ਵੀ ਬਿਆਨ ਚੱਲ ਰਹੇ ਸੀਗੇ ਤੇ ਹੁਣ ਉਹਨਾਂ ਦੀ ਇਸ ਤਰ੍ਹਾਂ ਹੋਈ ਹੈ ਤੇ ਇਹਨਾਂ ਨੂੰ ਰੋਕਣ ਡਏ, ਪਰ ਰੁਕਦੇ ਨਹੀਂ ਪਏ, ਸਾਡੇ ਹੱਥੀਂ ਪੈਂਦੇ ਆ ਜਦੋਂ ਇਹਨਾਂ ਨੂੰ ਰੋਕਦੇ ਆ। ਹਾਂਜੀ, ਮੰਗ ਸਾਡੀ ਇਹੀ ਹੈ, ਵੱਡੇ ਬ੍ਰਦਰ ਜਦੋਂ ਆਣਗੇ ਉਦੋਂ ਹੀ ਸੰਸਕਾਰ ਕਰਨਾ। ਉਹਨਾਂ ਨੇ ਆਏ ਨਾ, ਉਹਨਾਂ ਨੇ ਆਪਣੀ ਟਿਕਟਾਂ ਵਗੈਰਾ ਕਰਾ ਰਹੇ ਆ, ਜਦੋਂ ਆਣਗੇ ਉਦੋਂ ਹੀ ਇਹਨਾਂ ਦਾ ਸੰਸਕਾਰ ਕਰਾਂਗੇ। ਹਾਂਜੀ।
ਨਾਮ ਦੱਸੋ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਹਰਪ੍ਰੀਤ ਕੌਰ ਹੈ, ਮੈਂ ਜਗਦੀਸ਼ ਰਾਜ ਧਵਨ ਦੀ ਵਾਈਫ ਹੈ, ਜੋ ਕਿ ਜੱਜ ਨਗਰ ਸੈਨਿਕ ਮਾਡਲ ਸਕੂਲ ਦੇ ਸਾਹਮਣੇ ਸਾਡਾ ਘਰ ਸੀਗਾ।
ਠੀਕ ਹੈ।
ਜਿਹੜਾ ਮਕਾਨ ਮੈਂ ਆਪ ਆਪਣੇ ਪੈਸੇ, ਆਪਣੇ ਗਹਿਣੇ ਵੇਚ ਕੇ ਬਣਾਇਆ ਸੀਗਾ ਸਾਰਾ। ਤੇ ਮੁੜ ਕੇ ਇਹ ਜਨਾਨੀ ਵਿੱਚ ਆ ਜਾਂਦੀ ਹੈ, ਪਤਾ ਨਹੀਂ ਇਹਦਾ ਨਾਮ ਹੈਗਾ ਵਾ ਈਸ਼ਾ। ਇਹ ਫਿਰ ਉੱਥੇ ਕਹਿੰਦੀ ਤਾਂ ਹੈਗੀ ਹੈ ਮੈਂ ਕਿਰਾਏਦਾਰ ਨਹੀਂ ਸੀਗੀ, ਪਰ ਇਹ ਮਤਲਬ ਹਸਬੈਂਡ ਵਾਈਫ ਦੀ ਤਰ੍ਹਾਂ ਰਹਿੰਦੇ ਸੀ ਉੱਥੇ। ਤੇ ਜਦੋਂ ਮੈਂ ਜਾਂਦੀ ਸੀ, ਅਸੀਂ ਉਹਨਾਂ ਨੂੰ ਪੁੱਛਦੇ ਸੀ ਇਹ ਕੌਣ ਹੈ, ਕਹਿੰਦੇ ਮੇਰੀ ਕਿਰਾਏਦਾਰਨੀ ਹੈ। ਅੱਛਾ। ਤੇ ਅਸੀਂ ਜਾਂਦੇ ਆਂਦੇ ਰਹੇ ਹਾਂ, ਇਹ ਸਾਰੀ ਫੈਮਿਲੀ ਨੂੰ ਵੀ ਮਿਲਦੇ ਰਹੇ ਹਾਂ। ਭਿੱਖੀਵਿੰਡ ਦੇ ਵਿੱਚ ਮੇਰੇ ਮਤਲਬ ਜੋ ਵੀ ਹੈ ਜੇਠ, ਜਠਾਨੀਆਂ ਤੇ ਸਾਰਿਆਂ ਦੇ ਨਾਲ ਸਾਡੇ ਬੜੇ ਅੱਛੇ ਰਿਲੇਸ਼ਨ ਸੀਗੇ। ਮੈਂ ਜਿੰਨੀ ਵੀ ਉਹਨਾਂ ਦੀ ਸੇਵਾ ਕਰ ਸਕਦੀ ਸੀ, ਮੈਂ ਉਹਨਾਂ ਦੀ ਕੀਤੀ।
ਠੀਕ ਹੈ।
ਭਾਵੇਂ ਧਨ ਪੱਖੋਂ ਤੇ ਭਾਵੇਂ ਸੇਵਾ ਪੱਖੋਂ। ਤੇ ਹੁਣ ਇਹ ਸਾਨੂੰ ਕੱਲ ਗਲੀ ਦੇ ਵਿੱਚੋਂ ਫੋਨ ਆਂਦਾ ਸਵੇਰੇ 10 ਵਜੇ ਕਿ ਤੁਹਾਡੇ ਹਸਬੈਂਡ ਨੂੰ ਤਾਂ ਉਹ ਲੈ ਚੱਲੇ ਆ। ਮੈਂ ਕਿਹਾ, ਕੀ ਹੋ ਗਿਆ? ਕਹਿੰਦੇ ਉਹਨਾਂ ਦੀ ਡੈਥ ਹੋ ਗਈ ਹੈ। ਅੱਛਾ। ਤੇ ਮੈਂ ਕਿਹਾ, ਸਾਨੂੰ ਤਾਂ ਉਹਨਾਂ ਨੇ ਕੁਝ ਦੱਸਿਆ ਹੀ ਨਹੀਂ ਹੈ, ਕਿਉਂਕਿ ਜਦੋਂ ਕਿ ਮੇਰਾ ਬੇਟਾ ਵੀ ਉੱਥੋਂ ਇੰਗਲੈਂਡ ਦੇ ਵਿੱਚੋਂ ਆਂਦਾ ਰਿਹਾ ਵੈ ਇਹਨਾਂ ਨੂੰ ਦੇਖਣ ਵਾਸਤੇ, ਜਦੋਂ ਇਹ ਹਸਪੀਟਲਾਈਜ਼ ਹੁੰਦੇ ਸੀਗੇ। ਤੇ ਫਿਰ ਉਦੋਂ ਵੀ ਇਹ ਸਾਨੂੰ ਦੱਸੇ ਬਿਨਾਂ ਛੁੱਟੀ ਲੈ ਕੇ ਚਲੇ ਜਾਂਦੇ ਸੀਗੇ। ਦੋ ਵਾਰੀ ਇਹਨਾਂ ਨੇ ਇਸ ਤਰ੍ਹਾਂ ਕੀਤਾ। ਫਿਰ ਮੇਰੇ ਹਸਬੈਂਡ ਦਾ ਉਹਨੂੰ ਫੋਨ ਆਇਆ ਉੱਥੇ ਇੰਗਲੈਂਡ, ਮੇਰੇ ਹਸਬੈਂਡ ਦਾ ਮੇਰੇ ਬੇਟੇ ਨੂੰ ਫੋਨ ਆਇਆ। ਮੈਂ ਇੰਗਲੈਂਡ ਗਈ ਹੋਈ ਸੀਗੀ ਆਪਣੇ ਬੇਟੇ ਨੂੰ ਮਿਲਣ ਵਾਸਤੇ। ਤੇ ਉਹ ਕਹਿੰਦਾ, ਬੇਟਾ, ਮੈਂ ਬਹੁਤ ਤੰਗ ਹੈਗਾ ਤੇ ਤੂੰ ਨਾ ਮੇਰੇ ਕੋਲ ਆ ਕੇ ਮੈਨੂੰ ਮਿਲ ਤੇ ਮੇਰੀਆਂ ਜ਼ਮੀਨ ਜਾਇਦਾਦਾਂ ਤਾਂ ਦੇਖ ਲਓ ਆ ਕੇ। ਉਹ ਕਹਿੰਦਾ, ਡੈਡੀ, ਜ਼ਮੀਨ ਜਾਇਦਾਦਾਂ ਦੀ ਗੱਲ ਪਿੱਛੋਂ ਕਰਾਂਗੇ। ਤੇ ਤੁਹਾਡੇ ਕੋਲ ਛੋਟਾ ਆਇਆ ਹੋਇਆ ਹਰਭਜਨ ਸਿੰਘ, ਇਹ ਹੈਗਾ ਹਰਭਜਨ ਸਿੰਘ, ਇਹ ਵੀ ਬੈਠਾ ਸੀ, ਮੇਰਾ ਜਵਾਈ ਵੀ ਬੈਠਾ ਸੀ। ਉਹਨੇ ਇਹਨਾਂ ਨੂੰ ਕਿਹਾ, ਪਹਿਲਾਂ ਇਹਨਾਂ ਨੂੰ ਨਾ ਇਹਨਾਂ ਦਾ ਡਾਕਟਰ ਬਦਲੋ।
ਕਿਉਂਕਿ ਉਹ ਡਾਕਟਰ ਕਹਿੰਦਾ ਸੀਗਾ ਕਿ ਇਹ ਇਹਨਾਂ ਦੇ ਕਿਡਨੀ ਫੇਲ ਹੋ ਚੁੱਕੇ ਆ, ਤੇ ਉਹ ਮੁੰਡਾ ਸਾਨੂੰ ਉਹ ਡਾਕਟਰ ਨਾਲ ਵੀ ਨਹੀਂ ਸੀ ਗੱਲ ਕਰਨ ਦਿੰਦਾ। Med city, Amandeep hospital, med city, Yadvinder doctor. ਤੇ ਉਹ ਕਹਿੰਦਾ, ਮੈਂ ਤੁਹਾਨੂੰ ਜਾਣਦਾ ਹੀ ਨਹੀਂ, ਇਹ ਮੁੰਡਾ ਮੇਰੇ ਕੋਲ ਲੈ ਕੇ ਆਂਦਾ ਹੈ। ਤੇ ਮੈਂ ਕਿਹਾ, ਇਹਨਾਂ ਨੂੰ ਹੋਇਆ ਕੀ ਹੈ ਤਾਂ ਦੱਸੋ। ਕਹਿੰਦੇ ਕਿ ਇਹਨਾਂ ਦੇ ਕਿਡਨੀ ਫੇਲ ਹੋ ਚੁੱਕੇ ਆ ਤੇ ਜਿਹੜਾ ਹਾਰਟ ਹੈ ਉਹ ਵੀ 16% ਚੱਲ ਰਿਹਾ। ਉਸ ਤੋਂ ਬਾਅਦ ਘਰ ਆ, ਮਤਲਬ ਕੋਈ ਇਹ ਘਰ ਆ ਕੇ ਫਿਰ ਸਾਨੂੰ ਦੱਸੇ ਬਿਨਾਂ ਲੈ ਜਾਂਦੇ ਸੀ। ਹੁਣ ਸਾਨੂੰ ਮੇਰੇ ਬੇਟੇ ਨੂੰ ਜਦੋਂ ਉੱਥੇ ਫੋਨ ਆਂਦਾ ਇੰਗਲੈਂਡ, ਬੜਾ ਉਹਨਾਂ ਨੇ ਰੋ ਰੋ ਕੇ ਕਿਹਾ, ਮੈਂ ਬਹੁਤ ਬਿਮਾਰ ਹੈਗਾ ਤੇ ਤੂੰ ਆ ਜਾ, ਮੇਰੇ ਕੋਲ ਹੁਣ ਤੁਰਿਆ ਨਹੀਂ ਜਾਂਦਾ, ਮੈਨੂੰ ਲੱਗਦਾ ਮੇਰਾ ਅਖੀਰਲਾ ਟਾਈਮ ਹੈਗਾ ਤੇ ਤੂੰ ਬੇਟਾ ਆ ਜਾ ਇੱਥੇ। ਕਹਿੰਦਾ, ਡੈਡੀ ਮੈਂ ਆਨਾ, ਮੰਮੀ ਵੀ ਆਏ ਹੋਏ। ਕਹਿੰਦਾ, ਤੁਸੀਂ ਦੋਨੋਂ ਪਹੁੰਚੋ। ਅਸੀਂ ਫਿਰ ਅੱਗੜ ਪਿੱਛੇ ਆ ਗਏ। ਪਹਿਲਾਂ ਮੇਰਾ ਬੇਟਾ ਆਇਆ ਤੇ ਸੈਕਿੰਡ ਡੇ ਮੈਨੂੰ ਟਿਕਟ ਮਿਲੀ ਤੇ ਮੈਂ ਇੱਥੇ ਆ ਗਈ। ਤੇ ਇਨ ਦਾ ਮੀਨ ਟਾਈਮ ਇਹਨੇ ਐਚਪੀ ਸਿੰਘ ਡਾਕਟਰ ਕੋਲੋਂ ਦਵਾਈ ਦਵਾਤੀ, ਡਾਕਟਰ ਬਦਲ ਲਿਆ ਤੇ ਹੁਣ 3-4 ਮਹੀਨੇ ਤੋਂ ਬਿਲਕੁਲ ਠੀਕ, ਕੁਝ ਵੀ ਨਹੀਂ।
ਅੱਜ ਕੀ ਗੱਲ ਹੋਈ ਹੈ?
ਅੱਜ ਸਾਨੂੰ ਮਹੱਲੇ ਚੋਂ ਫੋਨ ਆਇਆ ਕਿ ਤੁਹਾਨੂੰ ਕੋਈ ਗੱਲ ਪਤਾ ਲੱਗੀ? ਮੈਂ ਕਿਹਾ, ਸਾਨੂੰ ਤਾਂ ਕੁਝ ਵੀ ਨਹੀਂ ਪਤਾ। ਕਹਿੰਦੇ ਉਹ ਤੇ ਚੜ੍ਹਾਈ ਕਰ ਗਏ।
ਅੱਛਾ।
ਤੇ ਜਗਦੀਸ਼ ਰਾਜ। ਮੈਂ ਕਿਹਾ, ਕਿਵੇਂ? ਕਹਿੰਦੇ ਉਹਨਾਂ ਦਾ 11 ਵਜੇ ਸੰਸਕਾਰ ਵੀ ਹੋ ਜਾਣਾ। ਤੇ 11 ਵਜੇ ਦੀ ਬਜਾਏ ਇਹਨਾਂ ਨੇ ਇੱਥੇ 10:30 ਵਜੇ ਲੱਕੜਾਂ ਰੱਖਣੀਆਂ ਸ਼ੁਰੂ ਕਰਤੀਆਂ, ਇੰਨੀ ਜਲਦੀ ਪਹੁੰਚ ਗਏ ਇੱਥੇ।
ਅੱਛਾ।
ਤੇ ਸਾਨੂੰ ਇਹ ਵੀ ਫਾਊਲ ਪਲੇ ਲੱਗਦਾ ਵੈ ਕਿ ਕਿਉਂਕਿ ਬੜੀਆਂ ਜਾਇਦਾਦ ਪਿੱਛੇ ਬੜੇ ਇਹਨਾਂ ਦੇ ਮਗਰ ਲੱਗੇ ਹੋਏ ਆ। ਇਹ ਮੁੰਡਾ ਜਿਹੜਾ ਹੈਗਾ, ਇਹ ਇਹਨਾਂ ਦਾ ਮੁੰਡਾ ਨਹੀਂ ਹੈਗਾ, ਇਹ ਹੈਗਾ ਪਵਨ ਕੁਮਾਰ ਸ਼ਰਮਾ ਦਾ ਮੁੰਡਾ ਅੰਕੁਰ ਸ਼ਰਮਾ।
ਹੁਣ ਤੁਹਾਡੀ ਮੰਗ ਕੀ ਹੈਗੀ ਆ?
ਨਹੀਂ, ਇੱਕ ਮਿੰਟ, ਗੱਲ ਤਾਂ ਸੁਣੋ। ਉਹ ਇਹਨਾਂ ਦਾ ਕੁਛ ਨਹੀਂ ਲੱਗਦਾ, ਉਹ ਮੁੰਡਾ ਅੱਗ ਲਾਉਣ ਲੱਗਾ ਸੀ। ਇਹ ਬੇਟਾ ਹੈਗਾ ਉਹਨਾਂ ਦਾ ਰੀਅਲ।
ਅੱਛਾ।
ਤੇ ਅੱਗ ਉਹ ਲਾਉਣ, ਮੈਂ ਕਿਹਾ ਫਿਰ ਸਾਨੂੰ ਵੀ ਲਾ ਦੇ ਨਾਲ ਹੀ, ਅਸੀਂ ਤੇਰੇ ਰਸਤੇ ਜਾਂਦੇ ਪਏ ਆ, ਮੈਨੂੰ ਵੀ ਲਾ ਜੇ ਉਹਨਾਂ ਨੂੰ ਲਾਣੀ ਉੱਤੇ। ਤੇ ਇਹਨਾਂ ਨੇ ਫਿਰ ਸਾਨੂੰ ਉਹ ਬੋਲਣ ਲੱਗ ਪਏ ਜਿਹੜੇ ਰਿਸ਼ਤੇਦਾਰ ਲਿਆਂਦੇ ਹੋਏ ਆ, ਜਦੋਂ ਕਿ ਇੱਕ ਮਹੀਨਾ ਪਹਿਲਾਂ ਸਾਰੇ ਸਾਡੇ ਹੱਕ 'ਚ ਹੈਗੇ ਸੀ।
ਅੱਛਾ।
ਕਿੰਨੀ ਦੇਰ ਹੋ ਗਈ ਤੁਹਾਡੇ ਹਸਬੈਂਡ ਨੂੰ ਉਹਨਾਂ ਦੇ ਨਾਲ ਰਹਿੰਦੇ ਹੋਏ?
ਇਹਨਾਂ ਨੂੰ ਹੋ ਗਿਆ 23 ਕੁ ਸਾਲ। ਮਤਲਬ ਇਹੀ ਕਿ ਮੇਰੀ ਕਿਰਾਏਦਾਰ, ਮੇਰੇ ਕੋਲ ਲਿਖਿਆ ਹੋਇਆ, ਦਿਖਾਵਾਂ ਤੁਹਾਨੂੰ? ਇਹ ਮੇਰੀ ਕਿਰਾਏਦਾਰ ਨਹੀਂ ਹੈ। ਇਹਨਾਂ ਨੇ ਰਿਪੋਰਟ, ਕਿਉਂਕਿ ਅਸੀਂ ਉਹ ਵੀ ਕਰਵਾਇਆ ਸੀ, ਇਹਨਾਂ ਦੀ ਪੁਲਿਸ ਨੂੰ ਰਿਪੋਰਟ ਵੀ ਦਿੱਤੀ ਸੀਗੀ। ਤੇ ਇਹਨਾਂ ਨੇ ਇਹ ਕਹਿ ਕੇ, ਉਹ ਕਹਿੰਦੇ ਉੱਥੇ ਪੁਲਿਸ 'ਚ ਵੀ ਇਹੀ ਦਿੱਤਾ ਕਿ ਇਹ ਮੇਰੀ ਕਿਰਾਏਦਾਰ ਨਹੀਂ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦੀ।
ਉਹ ਬਾਅਦ ਚੋਂ ਹਾਂ ਨਾ, ਦੇਰ ਕਿੰਨੀ ਹੋ ਗਈ ਸੀ ਮਾਤਾ ਜੀ?
ਹਾਂ।
ਦੇਰ ਕਿੰਨੀ?
ਦੇਰ ਕਿੰਨੀ ਹੋ ਗਈ ਸੀ?
ਇਹ ਉੱਥੇ ਰਹਿ ਰਹੇ ਆ, ਇਹਨਾਂ ਦਾ ਆਪਣਾ ਮਕਾਨ ਹੈ, ਪਰ ਫੇਰ ਵੀ ਇਹ ਕਹਿੰਦੇ ਅਸੀਂ ਕਿਰਾਏਦਾਰ ਹੈਗੇ ਆ ਤੇ 22-23 ਸਾਲ ਤੋਂ ਉੱਥੇ ਹੀ ਰਹਿੰਦੇ ਪਏ ਆ, ਸਾਰੇ ਕਮਰੇ ਮੱਲੇ ਹੋਏ ਆ, ਸਾਨੂੰ ਖਲੋਣ ਵੀ ਨਹੀਂ ਦਿੰਦਾ। ਮੈਂ ਇਹਨਾਂ ਦੀ ਨਾ ਤੁਸੀਂ ਵੀਡੀਓ ਕਢਾ ਕੇ ਦੇਖੋ। ਇਹੀ ਜਿਹੜਾ ਮੇਰਾ ਬੇਟਾ ਲੰਡਨ ਰਹਿੰਦਾ ਨਾ, ਉਹ ਕਹਿੰਦਾ, ਮੈਂ ਕਿਹਾ, ਬੇਟਾ, ਡੈਡੀ ਨੂੰ ਮਿਲੇ ਬਗੈਰ ਨਹੀਂ ਜਾਣਾ, ਮੈਂ ਲੈ ਕੇ ਆਨੀ ਆ। ਮੈਂ ਇਹਨੂੰ ਲੈ ਕੇ ਗਈ ਤੇ ਇਹਨੇ ਮੱਥਾ ਟੇਕਿਆ ਤੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਇਹਨੂੰ, ਹੱਥ ਕੱਢ ਕੇ ਸ਼ਾਲ ਦੇ ਵਿੱਚੋਂ ਆਸ਼ੀਰਵਾਦ ਦਿੱਤਾ। ਤੇ ਇੱਕ ਬੰਦਾ ਉੱਥੇ ਹਰਜੀਤ ਸਿੰਘ ਬੈਠਾ ਹੋਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਕਿਹਾ, ਮੈਂ, ਭਾਜੀ, ਤੁਸੀਂ ਇਹਨਾਂ ਨੂੰ ਕਹੋ ਕਿ ਰੋਮੀ ਬੜਾ ਬਿਜ਼ੀ ਹੈਗਾ, ਉਹਦਾ ਜਿਹੜਾ ਮਤਲਬ ਟਰਾਂਸਪੋਰਟ ਦੇ ਕਾਗਜ਼ ਬਣਦੇ ਪਏ ਆ, ਤੇ ਤੁਸੀਂ ਇਹਨੂੰ ਨਾ ਸਾਡੇ ਨਾਲ ਭੇਜ ਦਿਓ, ਸਾਡੇ ਨਾਲ ਇੱਕ ਦਿਨ ਸਪੈਂਡ ਕਰ ਲੈਣ। ਤੇ ਉਹ ਕਹਿੰਦਾ, ਨਹੀਂ, ਇਹਨੇ ਨਹੀਂ ਆਣਾ। ਤੁਸੀਂ, ਉਹ ਜਿਹੜਾ ਹਰਜੀਤ ਸਿੰਘ ਹੈ, ਕਹਿੰਦਾ, ਤੁਸੀਂ ਉਹ ਮੁੰਡਾ ਆ ਕੇ ਮਿਲ ਲਵੇ। ਤੇ ਮੈਂ ਕਿਹਾ, ਉਹ ਬਿਜ਼ੀ ਹੈਗਾ, ਮੈਨੂੰ ਲੈ ਜਾਣ ਦਿਓ। ਮੈਂ ਬੜੇ ਤਰਲੇ ਕੱਢੇ, ਮੈਂ ਜਨਾਨੀ ਦੇ ਵੀ ਤਰਲੇ ਕੱਢੇ। ਮੈਂ ਕਿਹਾ, ਕੋਈ ਨਹੀਂ ਪਤਾ ਹੁੰਦਾ ਕਿ ਮੁੜ ਕੇ ਮੇਲਾ ਹੋਣਾ ਕਿ ਨਹੀਂ ਹੋਣਾ, ਇਹ ਵੇਖ ਲਓ ਕੀ ਹੋਇਆ।
ਤੇ ਮੈਂ ਕਿਹਾ ਮੁੰਡੇ ਨੂੰ ਮਿਲ ਲੈਣ ਦਵੋ ਉਹਨੂੰ ਤੁਹਾਡਾ ਮਤਲਬ। ਫਿਰ ਮੈਂ ਥੱਲੇ, ਸਾਨੂੰ ਜਿਹੜਾ ਅੰਕੁਰ ਸ਼ਰਮਾ ਹੈ, ਜਿੰਦਰਾ ਸਾਨੂੰ ਭੇਜ ਕੇ ਫਿਰ ਬਾਹਰੋਂ ਲੋਕ ਲਗਾ ਦਿੰਦੇ ਆ। ਤੇ ਆਇਆ ਥੱਲੇ ਲੋਕ ਲਗਾਉਣ ਤੇ ਸਾਹਮਣੇ ਜਨਾਨੀ ਵੇਖਦੀ ਪਈ ਸੀ। ਮੈਂ ਇਹਨੂੰ ਕਿਹਾ, ਮੈਂ ਕਿਹਾ, ਬੇਟਾ, ਤੂੰ ਹਨੂਮਾਨ ਜੀ ਦੇ ਮੰਦਿਰ ਜਾਣਾ ਨਾ, ਮੈਂ ਕਿਹਾ, ਤੇਰੇ ਕਦੇ ਦਿਲ 'ਚ ਨਹੀਂ ਆਇਆ ਕਿ ਤੂੰ ਕਿੰਨਾ ਗਲਤ ਕੰਮ ਕਰ ਰਿਹਾ? ਇੱਕ ਤਾਂ ਤੁਸੀਂ ਸਾਡਾ ਹੱਕ ਮਾਰਿਆ ਮੇਰੇ ਬੱਚਿਆਂ ਦਾ, ਮੇਰੇ ਬੱਚਿਆਂ ਨੇ ਸਾਰੀ ਉਮਰ ਪਤਾ ਨਹੀਂ ਕਿਸ ਤਰ੍ਹਾਂ ਕੱਟੀ, ਫਿਰ ਤੁਸੀਂ ਉਹਨਾਂ ਨੂੰ ਮਿਲਣ ਵੀ ਨਹੀਂ ਦਿੰਦੇ। ਮੇਰਾ ਬੇਟਾ ਹੁਣ ਚੱਲਿਆ ਤੇ ਮੈਂ ਕਿਹਾ, ਤੂੰ ਮਤਲਬ ਤੈਨੂੰ ਜਰਾ ਨਹੀਂ ਉੱਥੇ ਜਾ ਕੇ ਰੀਅਲਾਈਜ਼ ਹੁੰਦਾ ਕਿ ਮੈਂ ਗਲਤ ਕੰਮ ਕਰ ਰਿਹਾ ਸੀ ਤੇ ਅਸੀਂ ਉਹਨਾਂ ਦੇ ਹੱਕਾਂ ਦੇ ਉੱਤੇ ਬੈਠੇ ਹੋਏ ਹਾਂ ਤੇ ਉਹਨਾਂ ਨੂੰ ਮਿਲਣ ਵੀ ਨਹੀਂ ਦਿੰਦੇ।
ਹੁਣ ਅੱਜ ਕੀ ਗੱਲ ਹੋਈ ਹੈ?
ਅੱਜ ਸਾਨੂੰ ਮਹੱਲੇ ਤੋਂ ਆਇਆ ਫੋਨ ਤੇ ਅਸੀਂ ਇੱਥੇ ਭੱਜੇ ਆਏ ਤੇ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਕਿ ਉੱਥੇ ਰੁਕਵਾਓ ਦੁਰਗਿਆਣਾ ਉਹਨਾਂ ਨੂੰ ਕਿ ਮੇਰੇ ਬੇਟੇ ਨੇ ਆਣਾ। ਮੇਰੇ ਵੱਡੇ ਬੇਟੇ ਨਾਲ ਕਾਫੀ ਪਿਆਰ ਸੀ, ਮੈਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਬੜੀ ਸੇਵਾ ਕਰਦਾ ਪਿਆ ਉਹਨਾਂ ਦੀ। ਤੇ ਫਿਰ ਅਸੀਂ ਇੱਥੇ ਫਟਾਫਟ ਪਹੁੰਚੇ ਤੇ ਇਹ ਅੱਗ ਹੀ ਲਾਉਣ ਲੱਗਾ ਸੀ। ਮੈਂ ਕਿਹਾ, ਮੈਨੂੰ ਵੀ ਲਾ ਦੇ ਨਾਲ ਹੀ ਅੱਗ। ਮੈਂ ਹੀ ਤੁਹਾਡੀ ਗੱਲ ਚਲੋ।
ਪੁਲਿਸ ਪ੍ਰਸ਼ਾਸਨ ਪਹੁੰਚੀ ਹੈ?
ਹਾਂ, ਨਾਲ ਨਾਲ ਹੀ ਆਏ ਆ, ਸਾਡੇ ਪਿੱਛੇ ਪਿੱਛੇ ਹੀ ਆ ਰਹੇ ਸੀ। ਮੈਂ ਦੁਰਗਿਆਣਾ ਕਮੇਟੀ ਵੱਲ ਜਾ ਕੇ ਉੱਥੇ ਕਿਹਾ ਉਹਨਾਂ ਨੂੰ, ਉਹ ਆਏ ਆ, ਉਹਨਾਂ ਨੇ ਆ ਕੇ ਫਿਰ ਰੋਕਿਆ, ਪਰ ਰੁਕਦੇ ਨਹੀਂ ਪਏ।
ਹੁਣ ਤੁਹਾਡੀ ਮੰਗ ਕੀ ਹੈ?
ਅਸੀਂ ਮੰਗ ਇਹੀ ਹੈਗੀ ਆ ਕਿ ਵੱਡਾ ਬੇਟਾ ਆਏਗਾ, ਆ ਕੇ ਉਹ ਸਾਰਾ ਕੁਝ ਕਰੇਗਾ ਇਹਨਾਂ ਦਾ ਤੇ ਜਦੋਂ ਉਹ ਪਹੁੰਚਦਾ ਫਿਰ ਅਸੀਂ ਸੰਸਕਾਰ ਕਰਾਂਗੇ ਤੇ
ਆਪਣਾ ਨਾਮ ਦੱਸੋ ਤੇ ਕੀ ਸਾਰੀ ਗੱਲ ਹੋਈ ਹੈ ਥੋੜਾ।
ਮੈਮ, ਮੇਰਾ ਨਾਮ ਅੰਕੁਰ ਜੀ, ਠੀਕ ਹੈ, ਮੈਂ ਜੱਜ ਨਗਰ ਦਾ ਰਹਿਣ ਵਾਲਾ। ਇਹ ਮੇਰੇ ਫਾਦਰ ਸਾਹਿਬ ਦੀ ਚਿਤਾ, ਠੀਕ ਹੈ ਜੀ, ਇਹਨਾਂ ਦਾ ਨਾਮ ਜਗਦੀਸ਼ ਰਾਜ ਹੈ।
ਠੀਕ ਹੈ।
ਠੀਕ ਹੈ, ਪਿਛਲੇ 25 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਨੇ, ਠੀਕ ਹੈ ਜੀ, ਸਾਡੀ ਟੇਕ ਕੇਅਰ 'ਚ ਰਹਿ ਰਹੇ। ਮੇਰਾ ਪਾਲਣ ਪੋਸ਼ਣ ਵੀ ਇਹਨਾਂ ਨੇ ਕੀਤਾ ਤੇ ਇਹਨਾਂ ਦੀ ਮੈਡੀਸਨ ਇਹ ਉਹ ਸਭ ਮੈਂ ਦੇਖਦਾ ਤੇ ਮੇਰਾ ਦੇਖਦੇ, ਠੀਕ ਹੈ ਜੀ। ਜਿਹੜਾ ਦੂਸਰਾ ਪਰਿਵਾਰ ਜਿਨ੍ਹਾਂ ਦੇ ਤੁਸੀਂ ਪਹਿਲਾਂ ਬਿਆਨ ਲਿੱਤੇ, ਉਹ 40 ਸਾਲ ਪਹਿਲਾਂ ਇਹਨਾਂ ਨੂੰ ਛੱਡ ਗਏ ਨੇ। 40 ਸਾਲ ਤੋਂ ਉਹਨਾਂ ਦਾ ਕੋਈ ਉਹਨਾਂ ਨਾਲ ਰਿਲੇਸ਼ਨ ਕੋਈ ਖਾਸ ਨਹੀਂ, ਕਦੀ ਕਦੀ ਕੋਈ ਫੋਨ ਕਾਲ ਆ ਗਿਆ ਜਾਂ ਮੈਸੇਜ ਆ ਗਿਆ, ਬਸ ਇੰਨਾ ਕੁ ਸੀਗਾ। ਠੀਕ ਹੈ, 2011 ਦੇ ਵਿੱਚ ਵੀ ਇਹਨਾਂ ਨੇ ਉਹਨਾਂ ਤੇ ਝੂਠੇ ਕੇਸ ਕਰਵਾਏ ਸੀ ਤੇ ਪਾਪਾ ਨੇ ਉਦੋਂ ਇਹਨਾਂ ਨੂੰ ਬੇਦਖਲ ਕੀਤਾ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਪਾਪਾ ਦੀ ਡੈਥ ਹੋ ਗਈ ਹੈ, ਠੀਕ ਹੈ। ਪੰਜ ਪੰਜ ਛੇ ਵਾਰੀ ਹਸਪੀਟਲ, ਛੇ ਵਾਰੀ ਹਸਪੀਟਲਾਈਜ਼ ਰਹੇ, ਜਿਸ 'ਚੋਂ ਤਿੰਨ ਵਾਰੀ ਵੈਂਟੀਲੇਟਰ ਤੇ ਰਹੇ ਨੇ। ਇੱਕ ਦੋ ਵਾਰੀ, ਦੋ ਵਾਰੀ ਇਹ ਆਏ ਨੇ, ਉਸ ਤੋਂ ਬਾਅਦ ਨਹੀਂ ਇਹ ਆਏ, ਠੀਕ ਹੈ ਜੀ। ਲਾਸਟ ਇਸ ਵਾਰੀ ਵੀ ਨਹੀਂ ਇਹ ਆਏ, ਠੀਕ ਹੈ ਜੀ। ਨਾ ਇਹਨਾਂ ਦੇ ਫਿਰ ਜਿਹੜੇ ਇਹਨਾਂ ਦੇ ਬੇਟਾ, ਫਿਰ ਇਹ ਕਹਿੰਦੇ ਆ ਕਿ ਆਪਾਂ ਇਹ ਚਿਤਾ ਨਹੀਂ ਜਲਾਉਣ ਦੇਣੀ, ਕਿ ਸਾਡਾ ਵੱਡਾ ਬੇਟਾ ਅੰਤਿਮ ਸੰਸਕਾਰ ਨਹੀਂ ਕਰਨ ਦੇਣਾ, ਕਿ ਸਾਡਾ ਵੱਡਾ ਬੇਟਾ ਆਏਗਾ ਤੇ ਉਹੀ ਅੰਤਿਮ ਸੰਸਕਾਰ ਕਰੇਗਾ। ਇਹਨਾਂ ਦਾ ਛੋਟਾ ਬੇਟਾ ਇੱਥੇ ਹੈਗਾ ਵਾ। ਠੀਕ ਹੈ ਜੀ। ਮੈਂ ਕਿਹਾ ਅਸੀਂ ਦੋਨੋਂ ਰਲ ਕੇ ਕਰ ਲੈਣੇ। ਜਿਹੜੇ 25 ਸਾਲ ਤੋਂ ਮੇਰੇ ਨਾਲ ਰਹੇ ਨੇ, ਸਾਡੇ ਇਮੋਸ਼ਨਸ ਹੈਗੇ ਨੇ। ਤੁਸੀਂ 40 ਸਾਲ ਤੋਂ ਨਹੀਂ ਉਹਨਾਂ ਦੇ ਨਾਲ ਰਹੇ, ਤੁਹਾਡੇ ਕੋਈ ਇਮੋਸ਼ਨਸ ਨਹੀਂ ਹੈਗੇ। ਜੇ ਤੁਹਾਡੇ ਇਮੋਸ਼ਨਸ ਹੁੰਦੇ ਤੇ ਆਪਣੇ ਪਿਓ ਦੀ ਲਾਸ਼ ਇਦਾਂ ਨਹੀਂ ਰੁਲਣ ਦਿੰਦੇ। ਠੀਕ ਹੈ ਜੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਉਹ ਬੇਟਾ ਹੈਗਾ ਉਹ ਲੀਗਲ ਹੈਗਾ।
ਮੈਮ, ਲੀਗਲ ਅਨਲੀਗਲ ਕੀ ਹੁੰਦਾ? ਜੇ ਕੋਈ ਪਰਵਰਿਸ਼ ਕਿਸੇ ਦੀ ਕਰ ਰਿਹਾ, ਉਹ ਲੀਗਲ ਆ। ਹੁਣ ਤੁਸੀਂ 40 ਸਾਲ ਕਿਸੇ ਨੂੰ ਮਿਲੋਗੇ, ਜੇ ਤੁਸੀਂ 40 ਸਾਲ ਕਿਸੇ ਨੂੰ ਮਿਲੋਗੇ ਨਹੀਂ ਤੇ ਉਹ ਤੁਹਾਡਾ ਲੀਗਲ ਹੈ ਕਿ ਜਾਂ ਜਿਹਦੇ ਨਾਲ ਤੁਸੀਂ ਰਹਿ ਰਹੇ ਹੋ ਉਹ ਤੁਹਾਡਾ ਲੀਗਲ ਹੈ? 25 ਸਾਲ ਤੋਂ ਮੈਂ ਉਹਨਾਂ ਨਾਲ ਰਹਿ ਰਿਹਾ, ਉਹ ਮੇਰੇ ਨਾਲ, ਮੇਰਾ ਸਾਰੇ ਟੇਕ ਕੇਅਰ ਉਹ ਕਰਦੇ, ਮੈਂ ਉਹਨਾਂ ਦੀ ਸਾਰੀ ਟੇਕ ਕੇਅਰ ਮੈਂ ਕਰ ਰਿਹਾ, ਤੇ ਫਿਰ ਕੌਣ ਲੀਗਲ ਹੋਇਆ? ਕਿਹਨੂੰ ਹੱਕ ਹੋਇਆ ਰਿਸ਼ਤੇਦਾਰੀ 'ਚ? ਉਹਨਾਂ ਦੇ ਜੋ ਰੀਅਲ ਬਲੱਡ ਰਿਲੇਸ਼ਨ ਜੋ ਚਾਚੇ ਤਾਏ, ਦਾਦਕੇ, ਨਾਨਕੇ, ਉਹ ਸਾਰੇ ਮੇਰੇ ਨਾਲ ਸਟੈਂਡ ਕਰ ਰਹੇ ਆ। ਇਹ ਮੇਰੇ ਚਾਚਾ ਜੀ ਨੇ, ਇਹ ਪਿੱਛੇ ਮੇਰੇ ਚਾਚਾ ਜੀ ਦੇ ਬੇਟੇ ਨੇ, ਮਾਰੇ ਉਹਨਾਂ ਨੂੰ ਆਵਾਜ਼, ਲੱਕੀ ਭਾਈ ਉਹਨਾਂ ਨੂੰ।
ਠੀਕ ਹੈ, ਉਹ ਸਾਰਾ ਪਰਿਵਾਰ ਸਾਡੇ ਨਾਲ ਹੈ। ਇਹ ਸਿਰਫ ਤਿੰਨ ਚਾਰ ਜਣੇ ਇਕੱਲੇ ਨੇ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹ ਕੋਈ ਸੁਸਾਇਟੀ ਇੱਕ ਐਡ ਕੀਤੀ ਹੈ ਜਿਹਦੇ ਚ ਚਾਰ ਪੰਜ ਨਿਹੰਗ ਸਿੰਘ ਲੈ ਕੇ ਆਏ ਨੇ। ਉਹ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ। ਉਹਨਾਂ ਦੇ ਬਿਹਾਫ ਤੇ ਇਹਨਾਂ ਨੇ ਉੱਤੇ ਸਰਕਾਰੀ ਕਿਸੇ ਚੰਗੇ ਅਹੁਦੇ ਨੂੰ ਫੋਨ ਕਰਾਇਆ ਤੇ ਜਿਹਦੇ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਨੂੰ ਅੰਤਿਮ ਸੰਸਕਾਰ ਨਹੀਂ ਕਰਨ ਦਿੱਤਾ ਜਾ ਰਿਹਾ। ਜੇ ਤੇ ਅਸੀਂ ਸਵੇਰ ਦੇ 11 ਵਜੇ ਦੇ ਆਏ ਹੋਏ ਆ ਮੈਮ, ਹੁਣ ਟਾਈਮ ਵੇਖੀ, ਟਾਈਮ ਵੇਖੀ ਕਿੰਨਾ? 4 ਵੱਜ ਗਏ, 5 ਘੰਟੇ ਹੋ ਗਏ, ਸਾਨੂੰ ਅੰਤਿਮ ਸੰਸਕਾਰ ਨਹੀਂ ਕਰਨ ਦਿੱਤਾ ਜੀ।
ਉਹਨਾਂ ਨੂੰ ਦੱਸਿਆ ਵੀ ਨਹੀਂ ਗਿਆ ਸੰਸਕਾਰ ਦੇ
ਮੈਮ, ਜਦੋਂ ਉਹ ਬੁਲਾਉਂਦੇ ਨਹੀਂ, ਫਾਦਰ ਸਾਹਿਬ ਇਹਨਾਂ ਨੂੰ ਬੁਲਾਉਂਦੇ ਨਹੀਂ। ਇਹਨਾਂ ਨੇ ਫਾਦਰ ਸਾਹਿਬ ਕੋਲ ਝੂਠੀ ਧੋਖੇ ਨਾਲ ਪ੍ਰਾਪਰਟੀ ਲਿੱਤੀ। ਜਿੱਦਣ ਫਾਦਰ ਸਾਹਿਬ ਉਹ ਕੈਂਸਲ ਕਰਾਣਗੇ, ਇਹੀ ਪਰਿਵਾਰ ਨੇ ਜਿਹੜੇ ਕਹਿੰਦੇ ਅਸੀਂ ਲੀਗਲ ਆ, ਧੱਕੇ ਮਾਰੇ ਨੇ, ਧੱਕੇ ਮਾਰੇ ਨੇ। ਵੀਡੀਓ ਮੇਰੇ ਕੋਲ ਪਈ ਹੈ ਜੀ, ਠੀਕ ਹੈ। ਤੇ ਭਰੀ ਕਚਹਿਰੀ ਦੇ ਵਿੱਚ ਇਹਨਾਂ ਨੇ ਧੱਕੇ ਮਾਰੇ ਨੇ। ਉਦੋਂ ਲੀਗਲ ਪਿਓ ਨੂੰ ਤੁਸੀਂ ਧੱਕੇ ਮਾਰ ਸਕਦੇ ਹੋ ਸਾਰੀ ਦੁਨੀਆ ਸਾਹਮਣੇ? ਉਦੋਂ ਇਹਨਾਂ ਨੂੰ ਕੁਝ ਨਹੀਂ ਸੀ ਨਜ਼ਰ ਆਉਂਦਾ। ਹੁਣ ਇਹ ਸਾਡੇ ਨਾਲ ਇਦਾਂ ਕਰ ਰਹੇ ਆ ਜੀ।
ਹੁਣ ਤੁਹਾਡੇ ਵੱਲੋਂ ਕੀ ਮਤਲਬ ਮੰਗ ਕੀ ਹੈ?
ਸਾਡੇ ਵੱਲੋਂ ਮੰਗ ਹੈ ਸਾਨੂੰ ਮੇਰੇ ਫਾਦਰ ਸਾਹਿਬ ਦਾ ਜੋ ਅੰਤਿਮ ਸੰਸਕਾਰ ਉਹ ਕਰਨ ਦਿੱਤਾ ਜਾਵੇ, ਜੋ ਉਹਨਾਂ ਦੇ ਲਾਸਟ ਰਿਚੁਅਲਸ ਹੈਗੇ ਮੈਂ ਕਰਾਂ।
ਠੀਕ। ਹਾਂਜੀ ਸਰ, ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਹੈ?
ਮੇਰਾ ਨਾਂ ਹਰਜੀਤ ਆ। ਜਗਦੀਸ਼ ਰਾਜ ਮੇਰਾ ਸ਼ਰੀਕੇ ਦੇ ਵਿੱਚ ਭਤੀਜਾ ਆ।
ਠੀਕ ਹੈ।
ਮੇਰੇ ਉਹਨਾਂ ਦੇ ਨਾਲ ਬਹੁਤ ਜ਼ਿਆਦਾ, ਹਰ ਗੱਲ ਤੇ ਮੈਨੂੰ ਉਹ ਸੱਦਦੇ ਸੀ, ਹਰ ਗੱਲ ਤੇ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਸੀ। ਇਸ ਮਸਲੇ ਦੇ ਵਿੱਚ ਉਹ ਜਿਹੜੇ ਮਤਲਬ ਦੂਸਰੀ ਪਾਰਟੀ ਆਈ ਅੱਜ, ਉਹਨਾਂ ਦਾ ਇਹਦੇ ਵਿੱਚ ਕਿਸੇ ਕਿਸਮ ਦਾ ਉਹਨਾਂ ਦਾ ਕੋਈ ਸੇਵਾ ਭਾਵਨਾ ਨਹੀਂ ਸੀ, ਕੋਈ ਉਹਨਾਂ ਦਾ ਲੈਣ ਦੇਣ ਨਹੀਂ ਸੀ। 40 ਸਾਲ ਤੋਂ ਉਹ ਇਹਨਾਂ ਨੂੰ ਛੱਡਿਆ ਸੀ।
ਠੀਕ ਆ।
ਅੱਜ ਇਹਨਾਂ ਦੀ ਡੈਥ ਹੋਣ ਤੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਸੀ। ਚਲੋ ਸਾਡੇ ਕਿਸੇ ਰਿਸ਼ਤੇਦਾਰ ਨੇ ਹੋ ਸਕਦਾ ਉਹਨਾਂ ਨੂੰ ਦੱਸਿਆ ਹੋਵੇ, ਲੇਕਿਨ ਜਗਦੀਸ਼ ਰਾਜ ਨੂੰ ਅੱਜ ਤੋਂ ਥੋੜੇ ਦਿਨ ਪਹਿਲਾਂ ਇਹ ਜਨਾਨੀ ਅੰਦਰ ਆਈ ਸੀ, ਇਹਨੇ ਇਹਨੂੰ ਹੱਥ ਜੋੜੇ ਵੀ ਮੇਰੇ ਘਰ ਨਾ ਆਇਆ ਕਰ, ਨਾ ਤੇਰਾ ਮੇਰੇ ਨਾਲ, ਤੁਸੀਂ ਤੇ ਮੈਨੂੰ ਮਾਰਨ ਨੂੰ ਫਿਰਦੇ ਜੇ।
ਅੱਛਾ।
ਇਹ ਲਫ਼ਜ਼ ਜਿਹੜੇ ਆ, ਇਹ ਜਗਦੀਸ਼ ਰਾਜ ਦੇ ਆ, ਇਹ ਮੇਰੇ ਨਹੀਂਗੇ।
ਅੱਛਾ।
ਜਿਨ੍ਹਾਂ ਦੀ ਡੈਥ ਹੋ ਚੁੱਕੀ ਆ। ਉਹ ਕਹਿੰਦੇ ਸੀ ਵੀ ਇਹ ਮਤਲਬ ਮੈਨੂੰ ਇਹ ਮਰਵਾਉਣਾ ਚਾਹੁੰਦੇ ਆ। ਅੱਜ ਤੋਂ 4 ਮਹੀਨੇ ਪਹਿਲਾਂ ਇਹ ਉਹਨਾਂ ਨੂੰ ਹਰਿਦੁਆਰ ਲਿਜਾਣ ਵਾਸਤੇ ਲੈ ਕੇ ਗਏ। ਮੈਂ ਜੀਰੇ ਸਾਂ, ਮੈਨੂੰ ਜੀਰਿਓਂ ਉਹਨਾਂ ਨੇ ਨਾਲ ਲਿਆ ਰਾਤ 3 ਵਜੇ।
ਅੱਛਾ।
3 ਵਜੇ ਲਿਆ, ਆਂਦੇ ਵੀ ਰਣਜੀਤ, ਜੇ ਤੂੰ ਨਾਲ ਜਾਵੇਂਗਾ ਤੇ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ। ਜਦੋਂ ਮੈਂ ਨਾਲ ਬਹਿ ਗਿਆ, ਇਹਨਾਂ ਨੇ ਉੱਥੋਂ ਗੱਡੀ ਵਾਪਸ ਮੋੜ ਕੇ ਤੇ ਅੰਮ੍ਰਿਤਸਰ ਆ ਗਏ ਆ।
ਠੀਕ ਹੈ।
ਇਹ ਉੱਥੇ ਲੈ ਕੇ ਹੀ ਨਹੀਂ ਗਏ।
ਤੇ ਅੱਜ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਉਹਨਾਂ ਦਾ ਵੱਡਾ ਜਿਹੜਾ ਬੇਟਾ ਆਏਗਾ, ਬੜਾ ਬੇਟਾ, ਉਸ ਤੋਂ ਬਾਅਦ ਸੰਸਕਾਰ ਜਿਹੜਾ ਕਰਵਾਉਣਾ, ਉਸ ਤੋਂ ਪਹਿਲਾਂ ਨਹੀਂ ਆਪਾਂ ਹੋਣ ਦੇਣਾ।
ਜਦੋਂ ਉਹਨਾਂ ਦੇ ਇਹਨਾਂ ਦੇ ਨਾਲ ਕਿਸੇ ਕਿਸਮ ਦੇ ਉਹਨਾਂ ਨੂੰ ਤੇ ਉਹ ਤੇ ਕਹਿੰਦਾ ਸੀਗਾ ਵੀ ਮੇਰੀ ਇਹਦੇ ਲਾਸ਼ ਨੂੰ ਹੱਥ ਵੀ ਨਾ ਲਾਉਣ।
ਅੱਛਾ।
ਕਿਉਂਕਿ ਉਹ ਇਹਨਾਂ ਨੂੰ ਬੇਦਖਲ ਕਰ ਚੁੱਕਾ ਸੀਗਾ ਉਹਨਾਂ ਦੇ, ਮਤਲਬ ਇਹ ਸਿਰਫ ਹੁਣ ਪ੍ਰਾਪਰਟੀ ਦੀ ਭੁੱਖ ਹੈਗੀ ਬੇਟਾ, ਗੱਲ ਹੋਰ ਕੋਈ ਨਹੀਂ।
ਅੱਛਾ।
ਇਹ ਸਿਰਫ ਪ੍ਰਾਪਰਟੀ ਦੀ ਭੁੱਖ ਕਰਕੇ ਜਿਹੜਾ ਉਹ ਇਹਨਾਂ ਨੇ ਮਸਲਾ ਜਿਹੜਾ ਪ੍ਰੈਸ਼ਰਾਈਜ਼ ਕਰ ਰਹੇ ਨੇ, ਸੰਸਥਾ ਪਾ ਲਈ ਆ ਵਿੱਚ, ਪੁਲਿਸ ਇਨਵੋਲਵ ਹੋਈ ਪਈ ਆ ਇਹਦੇ ਵਿੱਚ। ਜਿਹੜਾ ਉਹ ਇਹ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਇਹਦਾ ਹੁਣ ਅੰਤਮ ਸੰਸਕਾਰ ਜਿਹੜਾ ਇਹ ਮਰਨਾ ਇਹਦਾ ਨਾ ਰੋਲਿਆ ਜਾਵੇ ਤੇ ਇਹਨੂੰ ਆਪਣੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਸ਼ਾਂਤੀ ਬਖਸ਼ੇ ਮਾਲਕ। ਹਾਂਜੀ।